ਸਤਿ ਸ੍ਰੀ ਅਕਾਲ ਜੀ। Punjabiya da Tadka YouTube channel ਵਿੱਚ ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹੈ ਜੀ। ਤੇ ਅੱਜ ਮੈਂ ਸਰਦੀਆਂ ਦਾ ਰਾਜਾ ਜਿਹੜਾ ਪੰਜਾਬ ਦੇ ਵਿੱਚ ਮੰਨਿਆ ਜਾਂਦਾ ਹੈ, ਉਹ ਹੈ ਜੀ ਗਾਜਰ ਦਾ ਹਲਵਾ, ਜਿਹਨੂੰ ਪੰਜਾਬੀ 'ਚ ਆਪਾਂ gajrela ਵੀ ਕਹਿ ਦਿੰਦੇ ਹਾਂ। ਤੇ gajrela ਇਹ ਆਪਾਂ ਹਲਵਾਈ ਸਟਾਈਲ ਦੇ ਵਿੱਚ ਬਣਾਵਾਂਗੇ। ਬੜੀ ਜਲਦੀ ਬਣ ਜਾਂਦਾ, ਵੱਧ ਤੋਂ ਵੱਧ ਪੰਦਰਾਂ ਤੋਂ ਵੀਹ ਮਿੰਟ ਹੀ ਲੱਗਦੇ ਨੇ। ਤੇ ਇੱਥੇ ਮੈਂ ਇੱਕ ਕਿਲੋ ਗਾਜਰਾਂ ਦਾ gajrela ਤੁਹਾਨੂੰ ਬਣਾ ਕੇ ਦਿਖਾਵਾਂਗਾ। ਤੇ ਆਓ ਆਪਾਂ ਇਸ ਦੀ ਰੈਸਪੀ ਨੂੰ ਜਾਣਦੇ ਨੇ। ਸਭ ਤੋਂ ਪਹਿਲਾਂ ਇਹਦੇ ਵਿੱਚ ਇੱਕ ਕੜਛੀ ਘਿਓ ਦੀ ਪਾਉਂਦੇ ਹਾਂ ਤੇ ਘਿਓ ਨੂੰ ਗਰਮ ਹੋਣ ਦਿੰਦੇ ਹਾਂ। ਇੱਥੇ ਮੈਂ ਗਾਜਰਾਂ ਸਾਰੀਆਂ ਨੂੰ ਆਪਾਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ। ਗਾਜਰਾਂ ਦਾ ਮੈਂ ਮੋਟਾ ਕੱਦੂਕਸ ਕੀਤਾ ਤੇ ਸਾਰੇ ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਪਹਿਲਾਂ ਭੁੰਨਾਂਗੇ। ਤੁਸੀਂ ਦੇਖ ਪਾ ਰਹੇ ਹੋ ਕਿ ਘਿਓ ਦੇ ਵਿੱਚ ਗਾਜਰ ਪਾਉਂਦੇ ਹੀ ਗਾਜਰ ਨੇ ਆਪਣਾ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ। ਤੇ ਹੁਣ ਇੱਥੇ ਆਪਾਂ, ਕਿਉਂਕਿ ਆਪਾਂ ਇਹਦੇ ਵਿੱਚ ਖੋਇਆ ਪਾਵਾਂਗੇ, ਜੇ ਆਪਾਂ ਖੋਇਆ ਨਾ ਪਾਉਣਾ ਹੁੰਦਾ ਤਾਂ ਦੁੱਧ ਪਾਉਣਾ ਹੁੰਦਾ ਤੇ ਆਪਾਂ ਪਹਿਲਾਂ ਇਹਦੇ ਵਿੱਚ ਦੁੱਧ ਪਾਉਂਦੇ ਹਾਂ, ਪਰ ਗਾਜਰ ਦਾ ਲਾਲ ਰੰਗ ਹੈ ਜਿਹੜਾ ਉਹ ਦੁੱਧ ਪਾਉਣ ਨਾਲ ਥੋੜ੍ਹਾ ਕੁ ਫਿੱਕਾ ਪੈ ਜਾਂਦਾ। ਇੱਥੇ ਮੈਂ ਇੱਕ ਕਿਲੋ ਗਾਜਰ ਦੇ ਵਿੱਚ ਡੇਢ ਸੌ ਗ੍ਰਾਮ ਦੇ ਕਰੀਬ ਖੰਡ ਲਈ ਹੈ ਤੇ ਇਹ ਨਾਲ ਦੇ ਨਾਲ ਆਪਾਂ ਗਾਜਰ ਦੇ ਵਿੱਚ ਪਾ ਦਿੰਦੇ ਹਾਂ। ਇੱਕ ਦੋ ਮਿੰਟ ਘਿਓ ਦੇ ਵਿੱਚ ਆਪਾਂ ਇਹਨੂੰ ਪਹਿਲਾਂ ਭੁੰਨਿਆ ਸੀ ਤੇ ਹੁਣ ਆਪਾਂ ਜਿਵੇਂ ਹੀ ਖੰਡ ਪਾ ਦਾਂਗੇ ਤੇ ਇਹਦਾ ਜਿਹੜਾ ਰੰਗ ਹੈ ਉਹ ਬਰਕਰਾਰ ਰਹੇਗਾ, ਯਾਨੀ ਕਿ ਗਾਜਰਾਂ ਲਾਲ ਹੀ ਰਹਿਣਗੀਆਂ। ਤਾਂ ਫਿਰ ਇਹ ਜਿਹੜਾ gajrela ਬਹੁਤ ਵਧੀਆ ਲੱਗਦਾ ਹੈ। ਹੌਲੀ ਹੌਲੀ ਖੰਡ ਹੈ ਜਿਹੜੀ ਉਹ ਪਾਣੀ ਛੱਡੇਗੀ ਤੇ ਆਪਾਂ ਪਾਣੀ ਨੂੰ ਉਹਨੂੰ ਸੁਕਾਵਾਂਗੇ। ਜੇਕਰ ਤੁਸੀਂ ਦੁੱਧ ਉਪਯੋਗ ਕਰਦੇ ਹੋ ਤਾਂ ਫਿਰ ਦੁੱਧ ਪਹਿਲਾਂ ਪਾ ਕੇ ਥੋੜ੍ਹਾ ਕੁ ਸੁਕਾ ਲਿਆ ਕਰੋ, ਦੋ ਚਾਰ ਮਿੰਟ ਘਿਓ ਦੇ ਵਿੱਚ ਗਾਜਰਾਂ ਨੂੰ ਭੁੰਨ ਕੇ। ਭੁੰਨਣਾ ਜ਼ਰੂਰੀ ਹੁੰਦਾ ਗਾਜਰਾਂ ਨੂੰ। ਜਿਵੇਂ ਮੈਂ ਪਹਿਲਾਂ ਤਿੰਨ ਤੋਂ ਚਾਰ ਮਿੰਟ ਪਹਿਲਾਂ ਭੁੰਨ ਲਿਆ, ਆਹ ਦੇਖੋ ਖੰਡ ਜਿਵੇਂ ਹੀ ਮੈਲਟ ਹੋਈ ਤਾਂ ਇਹਨਾਂ ਨੇ ਪਾਣੀ ਛੱਡ ਦਿੱਤਾ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਪਾਣੀ ਨੂੰ ਸੁਕਾਵਾਂਗੇ। ਦੇਖ ਪਾ ਰਹੇ ਹੋ ਕਿ ਗਾਜਰਾਂ ਦਾ ਰੰਗ ਹੁਣ ਹੈ ਜਿਹੜਾ ਉਹ ਬਿਲਕੁਲ ਲਾਲ ਹੈ। ਖੰਡ ਆਪਣੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਮੈਲਟ ਹੋ ਚੁੱਕੀ ਹੈ। ਤੇ ਹੁਣ ਆਪਾਂ ਇਹਦਾ ਪਾਣੀ ਇਸੇ ਤਰ੍ਹਾਂ ਹਿਲਾਉਂਦੇ ਹੋਏ ਥੋੜ੍ਹਾ ਕੁ ਗੈਸ ਦੀ ਫਲੇਮ ਨੂੰ ਤੇਜ਼ ਕਰਦੇ ਹੋਏ ਪੰਜ ਤੋਂ ਸੱਤ ਮਿੰਟ ਲੱਗਣਗੇ, ਇਹ ਸਾਰਾ ਦਾ ਸਾਰਾ ਪਾਣੀ ਹੈ ਜਿਹੜਾ ਇਹ ਸੁੱਕ ਜਾਏਗਾ, ਕਿਉਂਕਿ ਗਾਜਰਾਂ ਨੇ ਵੀ ਆਪਦਾ ਪਾਣੀ ਛੱਡ ਦਿੱਤਾ ਹੈ।
ਤਦ ਤੱਕ ਆਪਾਂ ਵੇਟ ਕਰਦੇ ਹਾਂ। ਤੁਸੀਂ ਦੇਖ ਪਾ ਰਹੇ ਕਿ ਗਾਜਰਾਂ 'ਚ ਪਾਣੀ ਹੈ ਜਿਹੜਾ ਉਹ ਸਾਰਾ ਸੁੱਕ ਚੁੱਕਿਆ ਤੇ ਗਾਜਰਾਂ ਹੁਣ ਘਿਓ ਦੇ ਵਿੱਚ ਬਹੁਤ ਵਧੀਆ ਭੁੰਨੀ ਰਹੀਆਂ ਨੇ ਤੇ ਰੰਗ ਇਹਨਾਂ ਦਾ ਤੁਸੀਂ ਦੇਖੋ ਬਿਲਕੁਲ ਲਾਲ ਬਾਜ਼ਾਰੀ ਤਰ੍ਹਾਂ। ਹਲਵਾਈ ਸਟਾਈਲ ਦੇ ਵਿੱਚ ਆਪਾਂ ਇਹ ਜਿਹੜਾ gajar halwa ਬਣਾ ਰਹੇ ਹਾਂ ਤੇ ਰੰਗ ਦੇਖੋ। ਹੁਣ ਇੱਥੇ ਆਪਾਂ ਖੋਇਆ ਮਿਕਸ ਕਰਨਾ। ਖੋਇਆ ਮੈਂ ਇੱਥੇ ਦੋ ਸੌ ਗ੍ਰਾਮ ਦੇ ਕਰੀਬ ਲਿਆ ਤੇ ਇਸ ਨੂੰ ਹੱਥ ਨਾਲ ਥੋੜ੍ਹਾ ਥੋੜ੍ਹਾ ਕਰੰਬਲ ਕਰਦੇ ਹੋਏ ਆਪਾਂ ਪਾਵਾਂਗੇ। ਇਹਨੂੰ ਥੋੜ੍ਹਾ ਕੁ ਮੈਸ਼ ਜ਼ਰੂਰ ਕਰ ਦੇਣਾ ਖੋਏ ਨੂੰ, ਤਾਂ ਕਿ ਇਕਸਾਰ ਦਾਣਾ ਸਾਰਾ ਰਹਿ ਜਾਂਦਾ। ਹੌਲੀ ਹੌਲੀ ਇਹਨੂੰ ਮਿਕਸ ਕਰਦੇ ਜਾਓ ਤੇ ਸਾਰਾ ਖੋਇਆ ਜਿਹੜਾ ਗਾਜਰਾਂ ਦੇ ਵਿੱਚ ਮਿਕਸ ਹੋ ਜਾਏਗਾ। ਥੋੜ੍ਹੀ ਦੇਰ ਬਾਅਦ ਆਪਾਂ ਡਰਾਈ ਫਰੂਟ ਤੇ ਬਾਕੀ ਹੋਰ ਸਮਾਨ ਮਿਲਾਵਾਂਗੇ। ਸੇਕਾ ਲੱਗ ਜਾਣ ਦਿਓ। ਖੋਇਆ ਆਪਣਾ ਮਿਕਸ ਹੋ ਚੁੱਕਾ ਹੈ। ਇੱਥੇ ਮੈਂ ਥੋੜ੍ਹਾ ਕੁ ਛੋਟੀ ਇਲਾਇਚੀ ਦਾ ਪਾਊਡਰ ਤੇ ਕੁਛ ਮੈਂ ਮੋਟੀ ਇਲਾਇਚੀ ਦੇ ਦਾਣੇ ਆ ਜਿਹੜੇ ਉਹ ਪਾਵਾਂਗੇ ਇਹਦੇ ਵਿੱਚ, ਬਹੁਤ ਜ਼ਿਆਦਾ ਸਵਾਦਿਸ਼ਟ ਲੱਗਦੇ ਨੇ। ਪੰਜ ਸੱਤ ਮੋਟੀ ਇਲਾਇਚੀ ਦੇ ਦਾਣਿਆਂ ਨੂੰ ਤੁਸੀਂ ਕੱਢ ਕੇ ਤੇ ਇਹਦੇ ਵਿੱਚ ਐਡ ਕਰ ਦਿਓ ਤੇ ਜਿਹੜੇ ਮੋਟੀ ਇਲਾਇਚੀ ਦੇ ਛਿਲਕੇ ਬਚ ਜਾਣਗੇ ਉਹ ਤੁਸੀਂ ਚਾਹ ਦਾ ਮਸਾਲਾ ਜਾਂ ਤੁਸੀਂ ਗਰਮ ਮਸਾਲਾ ਬਣਾਉਂਦੇ ਹੋ ਉਹਦੇ ਵਿੱਚ ਪਾ ਸਕਦੇ ਹੋ। ਜ਼ਿਆਦਾ ਨਹੀਂ ਪਾਣੇ ਤੁਸੀਂ, ਐਵੇਂ ਚਾਰ ਜਾਂ ਪੰਜ ਇਲਾਇਚੀਆਂ ਦੇ ਮੈਂ ਇੱਥੇ ਲਏ ਆ। ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਦੇਖੋ ਗਜਰੇਲੇ ਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ। ਇਹ ਫਾਇਦਾ ਹੁੰਦਾ ਬਿਲਕੁਲ ਹਲਵਾਈ ਸਟਾਈਲ ਦਾ। ਖੋਇਆ ਚੰਗੀ ਤਰ੍ਹਾਂ ਮਿਕਸ ਹੋ ਚੁੱਕਾ ਹੈ। ਇੱਕ ਅੱਧੇ ਮਿੰਟ ਬਾਅਦ ਆਪਾਂ ਇਹਦੇ ਵਿੱਚ ਡਰਾਈ ਫਰੂਟ ਮਿਕਸ ਕਰਦੇ ਹਾਂ। ਇੱਥੇ ਹੁਣ ਮੈਂ ਕੁਛ ਬਦਾਮ ਹੈ ਜਿਹੜੇ ਉਹ ਮਿਕਸੀ ਦੇ ਵਿੱਚ ਕੁਛ ਚੂਰਾ ਕਰ ਲਿਆ ਤੇ ਕੁਛ ਮੈਂ ਥੋੜ੍ਹੇ ਕੁ ਖੜਾ ਰੱਖਿਆ। ਇਹਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ। ਇੱਕ ਤਾਂ ਗਜਰੇਲੇ ਦੇ ਵਿੱਚ ਮਿਕਸ ਹੋ ਜਾਂਦਾ ਖੋਏ ਦੇ ਵਿੱਚ, ਤੇ ਕੁਛ ਮੈਂ ਇੱਥੇ ਵੀਹ ਤੋਂ ਪੱਚੀ ਕਾਜੂ ਲਏ ਨੇ। ਪੰਜ ਸੱਤ ਕਾਜੂ ਮੈਂ ਗਾਰਨਿਸ਼ ਵਾਸਤੇ ਰੱਖ ਵੀ ਲਏ ਆ। ਇਹ ਦੋ ਫੜ ਕਰ ਲਏ ਸੀ ਮੈਂ ਦੋਸਤੋ। ਹੁਣ ਆਪਾਂ ਸਾਰੇ ਡਰਾਈ ਫਰੂਟ ਨੂੰ ਮਿਕਸ ਕਰ ਦਿੰਦੇ ਹਾਂ। ਇੱਥੇ ਤੁਸੀਂ ਗੈਸ ਦੀ ਫਲੇਮ ਨੂੰ ਘੱਟ ਕਰ ਸਕਦੇ ਹੋ। ਦੇਖੋ ਕਿੰਨਾ ਵਧੀਆ gajrela ਹਲਵਾਈ ਸਟਾਈਲ ਬਣਿਆ। ਮੋਟੀ ਇਲਾਇਚੀ ਦੇ ਦਾਣੇ ਨਾਲ ਬਿਲਕੁਲ ਐਂ ਲੱਗਦਾ ਜਿਵੇਂ ਗਾਜਰ ਦਾ ਹਲਵਾ ਬਣ ਕੇ ਬਿਲਕੁਲ ਤਿਆਰ ਹੈ ਤੇ ਆਓ ਹੁਣ ਆਪਾਂ ਇਸ ਨੂੰ ਪਰੋਸਦੇ ਹਾਂ। ਗਾਜਰ ਦਾ ਹਲਵਾ ਹਲਵਾਈ ਸਟਾਈਲ ਦੇ ਵਿੱਚ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਤੁਸੀਂ ਦੇਖ ਪਾ ਰਹੇ ਹੋ ਹਲਵੇ ਦਾ ਲੁੱਕ ਕਿੰਨਾ ਵਧੀਆ ਆਇਆ ਹੈ। ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚ ਗਾਜਰ ਦਾ ਹਲਵਾ ਕਹਿ ਲਓ, gajrela ਕਹਿ ਲਓ, ਬਣਦਾ ਹੈ, ਉਸੇ ਤਰ੍ਹਾਂ ਬਣਦਾ ਹੈ। ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦਾ ਹੈ। ਸਰਦੀਆਂ ਦੇ ਵਿੱਚ ਤੁਸੀਂ ਗਾਜਰ ਦਾ ਹਲਵਾ ਜਾਂ gajrela ਹੋਵੇ ਅਤੇ ਨਾਲ ਚਾਹ ਦਾ ਕੱਪ ਮਿਲ ਜੇ ਤਾਂ ਫਿਰ ਕਹਿਣਾ ਹੀ ਕੀ। ਜਾਂ ਰੋਟੀ ਤੋਂ ਬਾਅਦ ਆਪਣੇ ਜ਼ਿਆਦਾ ਖਾਣਾ ਪਸੰਦ ਕਰਦੇ ਆ। ਵਿਆਹਾਂ ਸ਼ਾਦੀਆਂ 'ਚ ਤਾਂ ਇਹ ਸ਼ਾਨ ਹੁੰਦਾ। ਥੋੜ੍ਹੀ ਜਿਹੀ ਆਪਾਂ ਉੱਪਰੋਂ ਕਾਜੂ ਦੀ ਗਾਰਨਿਸ਼ ਕਰ ਦਿੰਦੇ ਹਾਂ। ਅਤੇ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਦੇ ਲਈ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਇੱਕ ਸ਼ੇਅਰ ਸਾਡੇ ਲਈ ਬਹੁਤ ਜ਼ਿਆਦਾ ਕੀਮਤੀ ਹੁੰਦਾ ਹੈ ਅਤੇ ਇਸੇ ਤਰ੍ਹਾਂ ਦੀ ਰੈਸਪੀਜ਼ ਤੁਹਾਨੂੰ ਮੇਰੇ ਚੈਨਲ 'ਤੇ ਮਿਲਦੀਆਂ ਹੀ ਰਹਿਣਗੀਆਂ। ਸਤਿ ਸ਼੍ਰੀ ਅਕਾਲ ਜੀ।